ਬੰਦਾ ਵਿਚਾਰਾ ਚੁੱਪਚਾਪ ਚਲਾ ਰਿਹਾ ਸੀ ਮੋਟਰਸਾਈਕਲ, ਪਰ ਤੀਵੀਂ ਪਿੱਛੇ ਬੈਠੀ ਕਰ ਰਹੀ ਸੀ ਆਹ ਕਾਂਡ। ਅਕਸਰ ਹੀ ਕਿਹਾ ਜਾਂਦਾ ਹੈ, ਜਿਸ ਘਰ ਵਿੱਚ ਦੋ ਭਾਂਡੇ ਹੁੰਦੇ ਨੇ ਉਹ ਕਦੇ ਨਾ ਕਦੇ ਤਾਂ ਖੜਕਦੇ ਜ਼ਰੂਰ ਨੇ। ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਤੀ ਪਤਨੀ ਰੋਡ ਤੇ ਮੋਟਰਸਾਈਕਲ ਤੇ ਜਾਂਦੇ ਦਿਖਾਈ ਦੇ ਰਹੇ ਨੇ, ਪਰ ਪਤੀ ਵਿਚਾਰਾ ਮੋਟਰਸਾਈਕਲ ਚਲਾ ਰਿਹਾ ਹੈ ਤੇ ਉਸ ਦੀ ਪਤਨੀ ਪਿੱਛੇ ਬੈਠੀ ਉਸ ਨੂੰ ਚੱਪਲਾਂ ਨਾਲ ਕੁੱਟ ਰਹੀ ਏ। ਰੋਡ ਦੇ ਉੱਪਰ ਬਾਜ਼ਾਰ ਵਿੱਚ ਹੀ ਉਸ ਦੇ ਮੂੰਹ ਤੇ ਚੱਪਲਾਂ ਮਾਰ ਰਹੀ ਏ। ਇਸ ਔਰਤ ਦਾ ਪਤੀ ਵਿਚਾਰਾ ਕੁਝ ਵੀ ਨਹੀਂ ਕਹਿੰਦਾ, ਚੁੱਪਚਾਪ ਮੋਟਰਸਾਈਕਲ ਚਲਾਈ ਜਾ ਰਿਹਾ ਏ, ਜਿਸ ਦੀ ਕਿ ਪਿੱਛੇ ਆ ਰਿਹਾ ਇੱਕ ਵਿਅਕਤੀ ਆਪਣੇ ਮੋਬਾਈਲ ਨਾਲ ਵੀਡੀਓ ਬਣਾ ਲੈਂਦਾ ਏ। ਸੋ ਲੜਾਈ ਝਗੜਾ ਤਾਂ ਤਕਰੀਬਨ ਹਰ ਇੱਕ ਮੀਆਂ ਬੀਬੀ ਵਿੱਚ ਕਦੇ ਨਾ ਕਦੇ ਨਿੱਕੀ ਮੋਟੀ ਗੱਲ ਨੂੰ ਲੈ ਕੇ ਹੋ ਜਾਂਦਾ ਏ, ਪਰ ਕੀ ਇਸ ਤਰ੍ਹਾਂ ਆਪਣੇ ਪਤੀ ਜਾਂ ਪਤਨੀ ਦਾ ਜਲੂਸ ਭਰੇ ਬਾਜ਼ਾਰ ਵਿੱਚ ਕਿਸੇ ਨੂੰ ਕੱਢਣਾ ਚਾਹੀਦਾ ਏ? ਕਿਉਂਕਿ ਲੜਾਈ ਝਗੜਾ ਤਾਂ ਦੋ ਮਿੰਟ ਜਾਂ ਦੋ ਘੰਟਿਆਂ ਦਾ ਹੁੰਦਾ ਏ, ਪਰ ਬੇਇੱਜ਼ਤੀ ਬੰਦਾ ਸਾਰੀ ਉਮਰ ਨਹੀਂ ਭੁੱਲਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।